LUDHIANA ਲੋਕ ਸਭਾ ਹਲਕਾ ਬੜਾ ਹੀ ਮਜ਼ੇਦਾਰ ਇਸ ਵੇਲੇ ਸਥਿਤੀ ਬਣੀ ਹੋਈ ਹੈ। LUDHIANA ਲੋਕ ਸਭਾ ਹਲਕੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਕਾਂਗਰਸ ਦੇ ਸਿਟਿੰਗ ਐਮਪੀ ਸੀਗੇ, ਉਹ ਭਾਜਪਾ ਚਲੇ ਗਏ ਪਿਛਲੇ ਦਿਨਾਂ, ਤੇ ਜਦੋਂ ਭਾਜਪਾ ਚਲੇ ਗਏ ਤੇ ਕਾਂਗਰਸ ਨੇ ਬੜਾ ਇੱਕ ਜਿਹੜਾ ਆਪਣਾ ਗੁੱਸਾ ਦਿਖਾਇਆ। ਕਾਂਗਰਸ ਦੇ ਵੱਡੇ ਵੱਡੇ ਆਗੂ ਉਹਨਾਂ ਨੂੰ ਗੱਦਾਰ ਤੱਕ ਸ਼ਬਦ ਕਹਿ ਦਿੱਤਾ, ਸ਼ਬਦਾਂ ਨੂੰ ਇਸ ਤਰ੍ਹਾਂ ਵਰਤਿਆ ਕਿ ਭਾਂਡੇ ਵਾਂਗ ਮਾਂਜ ਦੇਵਾਂਗੇ, ਗੱਦਾਰ ਹੈ। ਤੇ ਰਵਨੀਤ ਸਿੰਘ ਬਿੱਟੂ ਵੀ ਅੱਗੇ ਕਈ ਤਰ੍ਹਾਂ ਦੇ ਤੰਜ ਕੱਸਦੇ ਨਜ਼ਰ ਆ ਰਹੇ ਹੈ। ਤੇ ਇੱਥੇ ਵੀ ਜਿਹੜਾ ਵੱਡੇ ਲੀਡਰ ਹੈ ਉਹ ਇਹ ਦਾਅਵਾ ਕਰਦੇ ਨਜ਼ਰ ਆਏ ਵੀ ਹੁਣ ਰਵਨੀਤ ਸਿੰਘ ਬਿੱਟੂ ਨੇ ਜਿਹੜਾ ਪਿੱਠ 'ਚ ਛੁਰਾ ਘੋਪਿਆ ਹੈ, ਉਹਦਾ ਜਿਹੜਾ ਉਹਨੂੰ ਜਿਹੜਾ ਜਵਾਬ 21 ਦਾ 31 ਦੇ ਕੇ ਮੋੜਾਂਗੇ, ਯਾਨੀ ਕਿ ਇਹ ਸੀਟ ਤੋਂ ਹਰਾਵਾਂਗੇ। ਇਹ ਬੜਾ ਦਿਲਚਸਪ ਰਿਹਾ ਕਿ ਕਾਂਗਰਸ ਨੇ ਇੱਥੋਂ ਲੋਕਲ ਕੈਂਡੀਡੇਟ ਜਿਹੜੇ ਕੋਈ ਵੀ ਐਮਐਲਏ, ਸਾਬਕਾ ਐਮਐਲਏ ਜਿਹੜੇ ਰਹੇ ਆ ਜਾਂ ਵੱਡੇ ਆਗੂ ਆ, ਉਹਨਾਂ ਦੀ ਬਜਾਏ ਪੰਜਾਬ ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਾਜਾ ਵੜਿੰਗ, ਉਹਨੇ ਖੁਦ ਇੱਥੇ ਜਿਹੜਾ ਆਪਣੇ ਚੋਣ ਮੈਦਾਨ 'ਚ ਉਤਰ ਗਿਆ, ਤਾਂ ਕਿ ਉਹਨਾਂ ਦਾ ਕਹਿਣਾ ਵੀ ਰਵਨੀਤ ਸਿੰਘ ਬਿੱਟੂ ਨੂੰ ਇਹ ਪਤਾ ਲੱਗੇ ਵੀ ਜੇ ਉਹ ਆਪਣੇ ਆਪ ਨੂੰ ਵੱਡਾ ਆਗੂ ਆਖਦਾ ਹੈ ਤੇ ਉਹ ਕਾਂਗਰਸ ਕਰਕੇ ਸੀਗਾ, ਤੇ ਕਾਂਗਰਸ ਦੇ ਜਿਹੜਾ ਵੀ ਚਾਹੇ ਪ੍ਰਧਾਨ ਹੈ ਚਾਹੇ ਕਿਸੇ ਨੂੰ ਭੇਜਿਆ ਜਾਵੇ, ਉਹ ਜਿਹੜਾ ਜਿੱਤ ਕੇ ਉਹ ਆਪਣੀ ਸੀਟ ਹੈ ਵਾਪਸ ਕਾਂਗਰਸ ਦੀ ਝੋਲੀ ਪਾਈ ਜਾਏਗੀ, ਜਿਹੜੀ ਕਿ ਰਵਨੀਤ ਸਿੰਘ ਬਿੱਟੂ ਦੀ ਝੋਲੀ ਜਿੱਦਾਂ ਪਾਈ ਸੀਗੀ। ਤੇ ਰਵਨੀਤ ਸਿੰਘ ਬਿੱਟੂ ਨੂੰ ਇਹ ਸਬਕ ਸਿਖਾਇਆ ਜਾਵੇਗਾ। ਪ੍ਰਤਾਪ ਸਿੰਘ ਬਾਜਵਾ ਵੀ ਇਹ ਕਹਿੰਦੇ ਨਜ਼ਰ ਆਏ ਕਿ ਭਾਂਡੇ ਵਾਂਗ ਮਾਂਜ ਦੇਵਾਂਗੇ ਤੇ ਲੁਧਿਆਣੇ ਹੀ DERA ਲਾਵਾਂਗੇ ਤੇ ਰਵਨੀਤ ਸਿੰਘ ਬਿੱਟੂ ਨੂੰ ਹਰ ਹਾਲਤ 'ਚ ਮੁੱਛ ਦਾ ਸਵਾਲ ਬਣਾ ਕੇ ਹਰਾਵਾਂਗੇ, ਜਿੱਦਾਂ ਮਰਜ਼ੀ ਉਹਨੂੰ ਹਰਾਇਆ ਜਾਵੇਗਾ। ਤੇ ਅੱਗੇ ਰਵਨੀਤ ਸਿੰਘ ਬਿੱਟੂ ਨੇ ਵੀ ਕਿਹਾ ਵੀ ਇਹ ਪ੍ਰਤਾਪ ਸਿੰਘ ਬਾਜਵਾ ਜਿਹੜੀ ਗੱਲਾਂ ਕਰਦੇ ਨੇ, ਇਹ ਐਕਚੁਅਲ ਦੇ ਵਿੱਚ ਰਾਜਾ ਵੜਿੰਗ ਦਾ ਹੀ ਕੰਡਾ ਕੱਢਣਾ ਚਾਹੁੰਦੇ ਆ। ਉਹਨਾਂ ਨੇ ਇਹ ਕਹਿ ਦਿੱਤਾ ਵੀ ਬੜੇ ਸ਼ੈਤਾਨ ਹੈ ਪ੍ਰਤਾਪ ਸਿੰਘ ਬਾਜਵਾ, ਇਹ ਜਿਹੜੇ ਮੁੱਛ ਦਾ ਸਵਾਲ ਦੀ ਗੱਲ ਕਰਦੇ ਆ, ਭਾਂਡੇ ਵਾਂਗ ਮਾਂਜਣ ਦੀ ਕਰਦੇ ਆ, ਇਹ ਭਾਂਡੇ ਨੂੰ ਮਾਂਜਣ ਦੀ ਗੱਲ ਜਿਹੜੀ ਹੈ ਉਹ ਰਾਜਾ ਵੜਿੰਗ ਵੱਲ ਨੂੰ ਕਹਿ ਰਹੇ ਨੇ। ਤੇ ਬੜੀ ਦਿਲਚਸਪ ਸਥਿਤੀ, ਇੱਕ ਦੂਜੇ ਤੇ ਜਿਹੜੀ ਵਾਰ ਪ੍ਰਤਿਆਵਾਰ ਹੋ ਰਹੇ ਨੇ। ਇਹ ਲੁਧਿਆਣੇ ਦੇ ਲੋਕ ਜਿਹੜੇ ਆ, ਪੰਜਾਬ ਦੇ ਲੋਕ ਬੜੇ ਗੌਰ ਨਾਲ ਦੇਖ ਰਹੇ ਨੇ ਵੀ ਆਖਰ ਇਹ ਕੀ ਤਮਾਸ਼ਾ ਹੋ ਰਿਹਾ ਹੈ। ਤੇ ਇਹ ਤਮਾਸ਼ਾ ਇਸ ਕਰਕੇ ਹੋ ਰਿਹਾ ਕਿਉਂਕਿ ਇੱਥੋਂ ਰਵਨੀਤ ਸਿੰਘ ਬਿੱਟੂ ਚੋਣ ਮੈਦਾਨ 'ਚ ਉਤਰੇ ਨੇ ਭਾਜਪਾ ਦੀ ਟਿਕਟ ਤੋਂ, ਤੇ ਲਗਾਤਾਰ ਦੂਜੇ ਪਾਰਟੀਆਂ ਦੇ ਆਗੂ ਵੀ ਜਿਹੜੇ ਆ ਉਹ ਚਾਹੇ ਅਸ਼ੋਕ ਪ੍ਰਾਸ਼ਰ ਪੱਪੀ ਹੈ ਇੱਥੇ ਜਿਹੜੇ ਐਮਐਲਏ ਆ, ਚਾਹੇ ਰਣਜੀਤ ਸਿੰਘ ਢਿੱਲੋਂ ਹੈ ਉਹ ਅਕਾਲੀ ਦਲ ਤੋਂ ਹੈ, ਤੇ ਉਹ ਵੀ ਇੱਕ ਦੂਜੇ ਦੇ ਤੰਜ ਕਾਂਗਰਸ ਤੇ ਭਾਜਪਾ ਦੇ ਤੰਜ ਇੱਕ ਦੂਜੇ ਪਾਰਟੀਆਂ ਦੇ ਉਮੀਦਵਾਰਾਂ ਦੇ ਤੰਜ ਕੱਸਦੇ ਦਿਖਾਈ ਦੇ ਰਹੇ ਹੈ। ਤੇ ਲਗਾਤਾਰ ਮੇਨ ਜਿਹੜੀ ਲੜਾਈ ਹੈ ਉਹ ਇਸ ਵੇਲੇ ਕਾਂਗਰਸ ਦੇ ਜਿਹੜੇ ਆਗੂਆਂ ਦੀ ਉਹ ਭਾਜਪਾ ਦੇ ਨਾਲ ਛਿੜੀ ਹੋਈ ਹੈ, ਜਿਹੜਾ ਸ਼ਬਦੀ ਜੰਗ ਤੇਜ਼ ਚੱਲੀ ਹੋਈ ਹੈ। ਇੱਦਾਂ ਹੀ ਤੀਸਰੀ ਸੀਟ ਅਸੀਂ ਤੁਹਾਨੂੰ ਦੱਸਦੇ ਹਾਂ, ਜਿਹੜੀ ਹੌਟ ਸੀਟ ਬੜੀ ਮੰਨੀ ਗਈ ਹੈ, ਉਹ ਆ ਬਠਿੰਡਾ। ਬਠਿੰਡਾ ਇਸ ਕਰਕੇ ਹੌਟ ਸੀਟ ਹੈ ਕਿਉਂਕਿ ਇੱਥੋਂ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਕੈਂਡੀਡੇਟ ਦੇ ਤੌਰ ਤੇ ਉਤਰੇ ਹੈ ਤੇ ਪਿਛਲੀ ਵਾਰੀ ਵੀ ਉਹ ਸਿਟਿੰਗ ਐਮਪੀ ਸੀਗੇ, ਪਰ ਇਹ ਹੌਟ ਸੀਟ ਇਸ ਕਰਕੇ ਵੀ ਬਣ ਗਈ ਹੈ, ਇੱਥੇ ਮੁੱਛ ਦਾ ਸਵਾਲ ਇਸ ਕਰਕੇ ਬਣ ਗਿਆ ਕਿਉਂਕਿ ਉੱਥੋਂ ਅਕਾਲੀ ਦਲ ਨੂੰ ਇੱਕ ਸੈਟਬੈਕ ਪਹੁੰਚਿਆ ਹੈ। ਸੈਟਬੈਕ ਕੀ ਪਹੁੰਚਿਆ ਕਿ ਇੱਥੇ ਦੇ ਜਿਹੜੇ ਵੱਡੇ ਆਗੂ ਸੀ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਬੇਟੇ ਤੇ ਬਹੂ ਨੇ ਪਾਰਟੀ ਨੂੰ ਅਲਵਿਦਾ ਕਰਕੇ ਇੱਕ ਤਰ੍ਹਾਂ ਦਾ ਉਹਨਾਂ ਸਾਥ ਅਕਾਲੀ ਦਲ ਦਾ ਛੱਡ ਕੇ ਉਹ ਭਾਜਪਾ ਜੁਆਇਨ ਕਰ ਲਈ ਸੀ ਤੇ ਭਾਜਪਾ ਨੇ ਪਰਮਪਾਲ ਕੌਰ ਜਿਹੜੀ ਸਿੱਧੂ ਹੈ, ਸਿਕੰਦਰ ਸਿੰਘ ਮਲੂਕਾ ਦੀ ਜਿਹੜੀ ਨੂੰਹ ਹੈ, ਉਹਨਾਂ ਨੂੰ ਹੀ ਟਿਕਟ ਦੇ ਕੇ ਚੋਣ ਮੈਦਾਨ 'ਚ ਉਤਾਰਿਆ ਹੈ ਤਾਂ ਕਿ ਅਕਾਲੀ ਦਲ ਦੀ ਵੋਟ ਬੈਂਕ ਤੇ ਸੇਧ ਪਹੁੰਚ ਸਕੇ। ਤੇ ਸੇਧ ਪਹੁੰਚੂਗਾ ਨਹੀਂ ਪਹੁੰਚੂਗਾ ਤਾਂ ਭਵਿੱਖ ਹੀ ਦੱਸੂਗਾ, ਪਰ ਇੱਥੇ ਹਰਸਿਮਰਤ ਬਾਦਲ ਲਈ ਹੁਣ ਮੁੱਛ ਦਾ ਸਵਾਲ ਹੈ, ਸ਼੍ਰੋਮਣੀ ਅਕਾਲੀ ਦਲ ਲਈ ਮੁੱਛ ਦਾ ਸਵਾਲ ਹੈ, ਸੁਖਬੀਰ ਸਿੰਘ ਬਾਦਲ ਦੀ ਮੁੱਛ ਦਾ ਹਰ ਹਾਲਤ 'ਚ ਉਹਨਾਂ ਦਾ ਹੈ ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇਗਾ ਜੀ ਭਾਜਪਾ ਨੂੰ ਕਿ ਇਹਨਾਂ ਨੇ ਉਹਨਾਂ ਦੇ ਜਿਹੜੇ ਭੀਤਰਘਾਤ ਕੀਤੀ ਹੈ ਤੇ ਜਿਹੜੀ ਕੋਸ਼ਿਸ਼ ਹੋਈ ਹੈ ਤੇ ਇਹਦਾ ਸਬਕ ਸਿਖਾ ਕੇ ਹਰਸਿਮਰਤ ਕੌਰ ਬਾਦਲ ਨੂੰ ਇੱਥੋਂ ਜਿਤਾਇਆ ਜਾਵੇਗਾ। ਇੱਦਾਂ ਹੀ ਅਗਲੀ ਸੀਟ ਤੁਹਾਨੂੰ ਦੱਸਣ ਜਾ ਰਹੇ ਪਟਿਆਲਾ ਦੀ। ਪਟਿਆਲਾ ਵੀ ਬੜੀ ਹੌਟ ਸੀਟ ਮੰਨੀ ਜਾ ਰਹੀ ਹੈ ਸਾਰੇ ਨਜ਼ਰਾਂ, ਕਿਉਂਕਿ ਇਹ ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਹੈ ਤੇ ਇੱਥੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਭਾਜਪਾ ਸ਼ਾਮਲ ਹੋ ਗਏ ਸੀ, ਬਾਅਦ ਚ ਉਹਨਾਂ ਦੀ ਧਰਮ ਪਤਨੀ ਸਿਟਿੰਗ ਐਮਪੀ ਕਾਂਗਰਸ ਦੇ ਜਿਹੜੇ ਪਰਨੀਤ ਕੌਰ ਹੈ ਉਹ ਵੀ ਭਾਜਪਾ ਚਲੇ ਗਏ ਹੈ ਤੇ ਭਾਜਪਾ ਨੇ ਉਹਨਾਂ ਨੂੰ ਟਿਕਟ ਦਿੱਤੀ ਹੋਈ ਹੈ। ਤੇ ਹੁਣ ਜਿਹੜੇ ਉੱਥੇ ਕਾਂਗਰਸ ਦੇ ਜਿਹੜੇ ਵਰਕਰ ਹੈ ਤੇ ਉਹ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਨੇ ਉਤਾਰਿਆ ਤੇ ਉਹ ਇਸ ਗੱਲ ਤੇ ਮੁੱਛ ਦਾ ਸਵਾਲ ਹੈ ਕਿ ਉਹਨੂੰ ਜਿਤਾਉਂਦੇ ਹੈ ਜਾਂ ਉਹ ਭਾਜਪਾ ਨੂੰ ਹਰਾਉਂਦੇ ਹੈ, ਇਹ ਖਾਸ ਕਰਕੇ ਦੇਖਣ ਵਾਲਾ ਸੀਨ ਹੋਵੇਗਾ। ਤੁਹਾਨੂੰ ਦੱਸ ਦਈਏ ਵੀ ਇਹ ਜਿਹੜੇ ਪੰਜਾਬ ਦੇ ਇਲੈਕਸ਼ਨ ਹੈ ਇਸ ਕਰਕੇ ਵੀ ਥੋੜੇ ਮਹੱਤਵਪੂਰਨ ਹੋਏ ਪਏ ਆ, ਕਿਉਂਕਿ ਕਿਸਾਨਾਂ ਵੱਲੋਂ ਬੜਾ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਜਗ੍ਹਾ ਜਗ੍ਹਾ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਖਾਸ ਕਰਕੇ ਜਿਹੜਾ ਬਠਿੰਡਾ ਹਲਕੇ ਦੇ ਵਿੱਚ ਵੀ ਕਿਤੇ ਦੇਖਣਾ ਮਿਲਿਆ, ਪਰਮਪਾਲ ਕੌਰ ਸਿੱਧੂ ਨੂੰ ਵਿਰੋਧ ਸਾਹਮਣਾ ਕਰਨਾ ਪਿਆ ਹੈ। ਤੇ ਇਸ ਤੋਂ ਇਲਾਵਾ ਜਿਹੜਾ ਫਰੀਦਕੋਟ ਹਲਕਾ ਹੈ ਉਹ ਵੀ ਜਿੱਥੇ ਗਾਇਕ ਤੇ ਅਭਿਨੇਤਾ ਜਿਹੜੇ ਪੰਜਾਬੀ ਫਿਲਮਾਂ ਇੰਡਸਟਰੀ ਦੇ ਅਭਿਨੇਤਾ ਉਹ ਵੀ ਉਤਰੇ ਹੋਏ ਹੈ, ਕਰਮਜੀਤ ਅਨਮੋਲ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਉਤਾਰਿਆ ਤੇ ਹੰਸਰਾਜ ਹੰਸ ਜਿਨ੍ਹਾਂ ਨੂੰ ਭਾਜਪਾ ਨੇ ਚੋਣ ਮੈਦਾਨ 'ਚ ਉਤਾਰਿਆ। ਉੱਥੇ ਹਰ ਜਗ੍ਹਾ ਕਿਸਾਨ ਜਿਹੜੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਖਾਸ ਕਰਕੇ ਹੰਸਰਾਜ ਹੰਸ ਨੂੰ, ਭਾਜਪਾ ਦੇ ਉਮੀਦਵਾਰ ਨੂੰ ਕਾਫੀ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਹੰਸ ਉਹ ਕਿਸਾਨਾਂ ਦੇ ਵੀ ਮੁੱਛ ਦਾ ਸਵਾਲ ਇੱਥੇ ਨਜ਼ਰ ਆ ਰਿਹਾ ਕਿ ਪੰਜਾਬ 'ਚ ਜਿੱਥੇ ਜਿੱਥੇ ਭਾਜਪਾ ਦੇ ਉਮੀਦਵਾਰ ਹੈ ਉਹਨਾਂ ਨੂੰ ਹਰਾਉਣ ਦੀ ਜਿਹੜੀ ਉਹਨਾਂ ਨੇ ਗੱਲ ਆਖੀ ਹੈ ਵੀ ਉਹਨਾਂ ਲਈ ਵੀ ਮੁੱਛ ਦਾ ਸਵਾਲ ਹੈ ਕਿ ਉਹ ਭਾਜਪਾ ਦੇ ਉਮੀਦਵਾਰਾਂ ਨੂੰ ਹਰਾਉਣਗੇ। ਹੁਣੇ ਆਉਣ ਵਾਲਾ ਟਾਈਮ ਹੀ ਦੱਸੂਗਾ ਵੀ 4 ਜੂਨ ਨੂੰ ਜਦੋਂ EVM ਦੇ ਲੌਕ ਖੁੱਲੂਗੇ, 1 ਜੂਨ ਨੂੰ ਮਤਦਾਨ ਹੋਣਾ ਹੈ, ਉਸ ਤੋਂ ਬਾਅਦ EVM ਦੇ ਲੌਕ ਖੁੱਲਣਗੇ, ਉਸ ਤੋਂ ਬਾਅਦ ਨਤੀਜੇ ਆਉਣਗੇ ਤੇ ਉਦੋਂ ਹੀ ਪਤਾ ਲੱਗੂਗਾ ਕਿ ਆਖਰ ਹੁਣ ਕਿਹਦੀ ਮੁੱਛ ਬਚਦੀ ਹੈ ਤੇ ਕਿਹਦਾ ਸਵਾਲ ਜਿਹੜਾ ਉਹ ਉਹਦਾ ਉੱਤਰ ਮਿਲਦਾ ਹੈ ਤੇ ਪੰਜਾਬ ਦੀ ਜਨਤਾ ਕਿਹਨੂੰ ਜਿਹੜੀ ਹੈ ਉਹ ਸੱਤਾ ਦੀ ਕੁਰਸੀ ਤੇ ਬਿਠਾਉਂਦੀ ਹੈ ਤੇ ਸੰਸਦ ਦੇ ਅੰਦਰ ਲੈ ਕੇ ਜਾਂਦੀ ਹੈ। ਇੱਦਾਂ ਹੀ ਤੁਹਾਨੂੰ ਅਸੀਂ ਪੰਜਾਬ ਦੇ ਨਾਲ ਜਿਹੜੀਆਂ ਰਾਜਨੀਤਿਕ ਸਟੋਰੀਆਂ ਉਹਦੇ ਵੱਡੇ ਅਪਡੇਟ ਤੁਹਾਨੂੰ ਇੱਦਾਂ ਲਗਾਤਾਰ ਦਿੰਦੇ ਰਵਾਂਗੇ। ਤੁਸੀਂ ਸਾਡੀਆਂ ਖਬਰਾਂ www.jagtilehar.com ਤੇ ਵੀ ਦੇਖ ਸਕਦੇ ਹੋ, ਲਗਾਤਾਰ YouTube channel Jagrati Lehar ਤੇ ਵੀ ਦੇਖ ਸਕਦੇ ਹੋ ਤੇ Facebook page Jagrati Lehar digital ਤੇ ਵੀ ਦੇਖ ਸਕਦੇ ਹੋ। ਤੁਹਾਨੂੰ ਇੱਦਾਂ ਹੀ ਦੇਸ਼ ਦੁਨੀਆ ਦੀਆਂ ਖਬਰਾਂ ਦਿੰਦੇ ਰਵਾਂਗੇ, ਬਣੇ ਰਹੋ ਜਾਗਤੀ ਲਹਿਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਜਾਗਤੀ ਲਹਿਰ ਡਿਜੀਟਲ ਤੁਹਾਡਾ ਸਵਾਗਤ ਹੈ। ਮੈਂ ਗੌਤਮ ਜਲੰਧਰੀ। ਮੁੱਛ ਦਾ ਸਵਾਲ, ਆਮ ਤੌਰ ਤੇ ਤੁਸੀਂ ਪੰਜਾਬੀ 'ਚ ਕਹਾਵਤ ਕਈ ਵਾਰ ਸੁਣਦੇ ਰਹੇ ਹੋ ਲੋਕਾਂ ਦੇ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਾਰਕਾਂ ਦੇ ਵੀ ਮੁੱਛ ਦਾ ਸਵਾਲ ਹੈ। ਆਖਰ ਅੱਜ ਅਸੀਂ ਇਹ ਗੱਲ ਕਿਉਂ ਕਰ ਰਹੇ ਨੇ? ਕਿਉਂਕਿ ਪੰਜਾਬ 'ਚ ਚੋਣਾਂ ਹੋ ਰਹੀਆਂ ਨੇ, ਦੇਸ਼ ਚੋਣਾਂ ਦੇ ਮਹਾਕੁੰਭ 'ਚ ਡੁਬਕੀ ਲਗਾ ਰਿਹਾ ਹੈ ਤੇ ਪੰਜਾਬ 'ਚ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਲਗਭਗ ਆਪਣੇ ਉਮੀਦਵਾਰ ਉਤਾਰ ਦਿੱਤੇ ਹੈ ਤੇ ਸਥਿਤੀਆਂ ਲਗਭਗ ਸਪਸ਼ਟ ਹੈ। ਜ਼ਿਆਦਾਤਰ ਚੋਣ ਸਭਾ ਹਲਕੇ ਜਿਹੜੇ 13 ਹੈ ਪੰਜਾਬ ਦੇ, ਉਹ ਤੋਂ ਇਹ ਕਲੀਅਰ ਹੋ ਚੁੱਕਾ ਹੈ ਕਿ ਕੌਣ ਲੀਡਰ ਕਿਹਦੇ ਸਾਹਮਣੇ ਹੈ ਚੋਣ ਮੈਦਾਨ 'ਚ ਨਿਤਰਿਆ ਹੋਇਆ ਤੇ ਲੋਕਾਂ ਨੂੰ ਵੀ ਇਹਦੇ ਬਾਰੇ ਪਤਾ ਚੱਲ ਚੁੱਕਾ ਹੈ। ਤੇ ਹੁਣ ਕਈ ਸੀਟਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਹੌਟ ਸੀਟ ਕਿਹਾ ਜਾਂਦਾ ਹੈ, ਹੌਟ ਸੀਟਾਂ ਤੇ ਮੁੱਛ ਦਾ ਸਵਾਲ ਉਹਨਾਂ ਕੈਂਡੀਡੇਟਾਂ ਲਈ ਬਣ ਗਿਆ ਹੈ। ਤੇ ਅੱਜ ਅਸੀਂ ਇਹਨਾਂ ਹੀ ਹੌਟ ਸੀਟਾਂ ਦੀ ਗੱਲ ਕਰਨ ਜਾ ਰਹੇ ਹਾਂ। ਕਿਹੜੀਆਂ ਇਹ ਪੰਜਾਬ ਦੀਆਂ ਹੌਟ ਸੀਟਾਂ ਜਿੱਥੇ ਲੋਕਾਂ ਦੀ ਹੀ ਨਹੀਂ, ਦੇਸ਼ ਵਿਦੇਸ਼ ਦੇ ਜਿਹੜੇ ਰਾਜਨੀਤੀ 'ਚ, ਪੰਜਾਬ ਦੀ ਸਿਆਸਤ 'ਚ ਦਿਲਚਸਪੀ ਰੱਖਣ ਵਾਲਿਆਂ ਦੀ ਨਜ਼ਰ ਟਿਕੀ ਹੋਈ ਹੈ। ਤੇ ਜਿੱਦਾਂ ਹੀ ਕੈਂਡੀਡੇਟ ਹੁਣ ਸਾਫ਼ ਹੋਏ ਹੈ, ਇਹਨਾਂ ਨੂੰ ਲੈ ਕੇ ਉਤਸੁਕਤਾ ਵੱਧਦੀ ਜਾ ਰਹੀ ਹੈ ਕਿ ਆਖਰ ਇਹਨਾਂ ਸੀਟਾਂ ਤੇ ਕੌਣ ਬਾਜੀ ਮਾਰੂਗਾ। ਤੇ ਵੱਖ-ਵੱਖ ਆਪਾਂ ਸ਼ਹਿਰਾਂ 'ਚ, ਪਾਰਕਾਂ 'ਚ ਗੱਲ ਕਰ ਲਈਏ, ਸੱਥਾਂ ਦੇ ਪਿੰਡਾਂ ਦੀਆਂ ਸੱਥਾਂ ਦੇ ਗੱਲ ਕਰ ਲਈਏ, ਹੋਰ ਜਿੱਥੇ ਵੀ ਜਨਤਕ ਥਾਵਾਂ ਤੇ ਆਮ ਤੌਰ ਤੇ ਇਹ ਗੱਲਾਂ ਹੁੰਦੀਆਂ ਦੇਖੀਆਂ ਜਾ ਰਹੀਆਂ। ਤੇ ਇਹ ਸੀਟਾਂ ਕੌਣ ਹੈ, ਅਸੀਂ ਇਹ ਸੀਟਾਂ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਲੰਧਰ ਲੋਕ ਸਭਾ ਹਲਕੇ ਦੀ। ਜਲੰਧਰ ਲੋਕ ਸਭਾ ਹਲਕਾ ਦੁਆਬੇ ਦਾ ਅਹਿਮ ਹਲਕਾ ਮੰਨਿਆ ਜਾ ਰਿਹਾ ਹੈ, ਜਿੱਥੇ ਕਿ ਵੱਡੇ ਆਗੂ ਜਿਹੜੇ ਆ ਉਹ ਇਸ ਵੇਲੇ ਚੋਣ ਮੈਦਾਨ 'ਚ ਉਤਰੇ ਹੋਏ ਆ। ਵੱਡੇ ਆਗੂ ਦਾ ਨਾਮ ਹੈ ਚਰਨਜੀਤ ਸਿੰਘ ਚੰਨੀ। ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਇਸ ਲੋਕ ਸਭਾ ਹਲਕੇ ਤੋਂ ਕਾਂਗਰਸ ਨੇ ਉਹਨਾਂ ਨੂੰ ਟਿਕਟ ਦੇ ਕੇ ਚੋਣ ਮੈਦਾਨ 'ਚ ਉਤਾਰਿਆ ਹੈ ਤੇ ਇਸ ਵੇਲੇ ਉੱਥੇ ਚਰਨਜੀਤ ਚੰਨੀ ਦੀ ਮੁੱਛ ਦਾ ਸਵਾਲ ਬਣਿਆ ਹੈ। ਕੱਲੀ ਚਰਨਜੀਤ ਚੰਨੀ ਦੀ ਮੁੱਛ ਹੀ ਨਹੀਂ, ਇੱਥੇ ਤੁਹਾਨੂੰ ਦੱਸ ਦਈਏ ਹੋਰ ਵੀ ਪਾਰਟੀਆਂ ਦੇ ਜਿਹੜੇ ਆਗੂ ਹੈ ਉਹਨਾਂ ਦੀ ਵੀ ਮੁੱਛ ਦਾ ਸਵਾਲ ਹੈ, ਜਿਨ੍ਹਾਂ 'ਚ ਸੁਸ਼ੀਲ ਰਿੰਕੂ ਜਿਹੜੇ ਆਮ ਆਦਮੀ ਪਾਰਟੀ ਦੇ ਸਿਟਿੰਗ ਐਮਪੀ ਸੀਗੇ, ਉਹ ਪਾਰਟੀ ਬਦਲ ਕੇ ਭਾਜਪਾ 'ਚ ਚਲੇ ਗਏ ਤੇ ਹੁਣ ਭਾਜਪਾ ਨੂੰ ਵੀ ਲੱਗਦਾ ਹੈ ਵੀ ਸਾਡੀ ਮੁੱਛ ਦਾ ਸਵਾਲ ਹੈ ਵੀ ਇਹ ਸਿਟਿੰਗ ਐਮਪੀ ਸਾਡੇ ਵੱਲ ਆਇਆ, ਹੁਣ ਅਸੀਂ ਇਹਨੂੰ ਜਿਤਾ ਕੇ ਭੇਜਣਾ ਹੈ, ਤਾਂ ਕਿ ਜਿਹੜਾ ਸੁਸ਼ੀਲ ਰਿੰਕੂ ਦਾ ਆਪ 'ਚ ਭਾਜਪਾ 'ਚ ਆਉਣਾ ਵੀ ਸਾਰਥਕ ਹੋ ਜਾਵੇ ਤੇ ਭਾਜਪਾ ਵੱਲੋਂ ਆਪ 'ਚ ਉਹਨੂੰ ਲਿਆਉਣਾ ਵੀ ਸਾਰਥਕ ਹੋ ਜਾਵੇ। ਤੇ ਲਗਾਤਾਰ ਹੁਣ ਜਲੰਧਰ ਦੇ ਲੋਕ ਇਹ ਚੀਜ਼ ਨੂੰ ਗੌਰ ਨਾਲ ਦੇਖ ਰਹੇ ਹੈ। ਤੇ ਅਗਲਾ ਜਿਹੜਾ ਕੈਂਡੀਡੇਟ ਹੈ, ਉਹਦਾ ਨਾਮ ਹੈ ਮਹਿੰਦਰ ਸਿੰਘ ਕੇਪੀ। ਮਹਿੰਦਰ ਸਿੰਘ ਕੇਪੀ ਲਈ ਵੀ ਇਹ ਮੁੱਛ ਦਾ ਸਵਾਲ ਹੈ। ਕਿਉਂ? ਕਿਉਂਕਿ ਮਹਿੰਦਰ ਸਿੰਘ ਕੇਪੀ ਵੀ ਕਾਂਗਰਸ ਛੱਡ ਕੇ ਆਏ ਹੈ। ਕਾਂਗਰਸ ਛੱਡ ਕੇ ਕਿੱਥੇ ਗਏ ਹੈ, ਤੁਸੀਂ ਜਾਣਦੇ ਹੀ ਹੋ ਕਿੱਥੇ ਜਾਣਾ ਸੀ ਉਹਨਾਂ ਨੇ, ਉਹਨਾਂ ਨੂੰ ਕੌਣ ਲੈ ਗਿਆ। ਆਖਰ ਉਹ ਸ਼ਾਮਲ ਹੋ ਚੁੱਕੇ ਨੇ ਪਰ ਸ਼੍ਰੋਮਣੀ ਅਕਾਲੀ ਦਲ 'ਚ ਉਹ ਸ਼ਾਮਲ ਹੋ ਚੁੱਕੇ ਹੈ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਆਪਣੇ 'ਚ ਰਲਾਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਹੈ ਉਹ ਪਵਨ ਟੀਨੂ ਨੂੰ ਜਿਹੜੇ ਉਹ ਪਿਛਲੇ ਦਿਨਾਂ ਆਮ ਆਦਮੀ ਪਾਰਟੀ ਚਲੇ ਗਏ ਸੀ ਤੇ ਆਮ ਆਦਮੀ ਪਾਰਟੀ ਦੇ ਜਾਣ ਨਾਲ ਇੱਥੇ ਜਿਹੜਾ ਮਹਿੰਦਰ ਸਿੰਘ ਕੇਪੀ ਜਿਹੜੇ ਕਾਂਗਰਸ ਦੇ ਵੱਡੇ ਲੀਡਰ ਆਗੂ ਸੀਗੇ, ਹੁਣ ਉਹਨਾਂ ਦੀ ਮੁੱਛ ਦਾ ਸਵਾਲ ਹੈ ਕਿ ਉਹ ਅਕਾਲੀ ਦਲ 'ਚ ਗਏ ਹੈ ਤਾਂ ਅਕਾਲੀ ਦਲ ਨੂੰ ਇਹ ਸੀਟ ਕਿੱਦਾਂ ਜਿੱਤੀ ਜਾ ਸਕਦੀ ਹੈ, ਇਹ ਹੁਣ ਦੇਖਣਾ ਬੜਾ ਦਿਲਚਸਪ ਹੈ। ਜਲੰਧਰ ਦੇ ਲੋਕਾਂ ਦੀ ਗੱਲ ਕਰੀਏ, ਜਲੰਧਰ ਲੋਕ ਇਸ ਗੱਲ ਤੋਂ ਬੜੇ ਦਲ ਬਦਲੂ ਜਿਹੜੇ ਹੋਏ ਆ, ਇਹ ਮੁੱਛ ਦਾ ਸਵਾਲ ਬਣਾਈ ਬੈਠੇ ਆ। ਹੁਣ ਜਲੰਧਰ ਦੇ ਲੋਕਾਂ ਦੀ ਮੁੱਛ ਦਾ ਸਵਾਲ ਕੀ ਹੈ? ਉਹਨਾਂ ਦੀ ਮੁੱਛ ਦਾ ਵੀ ਸਵਾਲ ਹੈ, ਆਖਰ ਕਿਸ ਲੀਡਰ ਨੂੰ ਜਿਤਾਉਣਾ ਹੈ? ਉਸ ਲੀਡਰ ਨੂੰ ਜਿਤਾਉਣਾ ਹੈ ਜਿਹੜਾ ਕਿ ਜਲੰਧਰ ਦਾ ਵਿਕਾਸ ਕਰ ਸਕੇ। ਤੇ ਹੁਣ ਇਹ ਦੇਖਣਾ ਬਾਕੀ ਹੋਊਗਾ ਕਿ ਜਲੰਧਰ ਦੇ ਲੋਕ ਇਹ ਮੁੱਛ ਦਾ ਸਵਾਲ ਜਿਹੜੀ ਬਣਾਈ ਬੈਠੇ ਆ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਜਪਾ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਆਮ ਸਾਰਿਆਂ ਨੇ ਇੱਕ ਦੂਜੇ ਦੇ ਜਿਹੜੇ ਆਗੂ ਹੈ ਉਹ ਉਹਨਾਂ ਨੂੰ ਆਪਣੇ 'ਚ ਲਿਆ ਕੇ ਟਿਕਟਾਂ ਵੰਡੀਆਂ ਹੈ। ਤੇ ਹੁਣ ਕੀ ਇਹਨਾਂ ਦੀ ਜਿਹੜੀ ਮੁੱਛ ਦਾ ਸਵਾਲ ਹੈ, ਕਿ ਉਹ ਜਨਤਾ ਦੀ ਮੁੱਛ ਦਾ ਸਵਾਲ ਵੀ ਬਣੂਗਾ ਤੇ ਕਿਹੜੇ ਕੈਂਡੀਡੇਟ ਦੀ ਉਹ ਆਪਣੀ ਮੁੱਛ ਦਾ ਸਵਾਲ ਤੇ ਉਹਨਾਂ ਦੀ ਮੁੱਛ ਦਾ ਸਵਾਲ ਨੂੰ ਆਪਣੀ ਮੁੱਛ ਦਾ ਸਵਾਲ ਸਮਝਣਗੇ। ਇਹ ਗੱਲ ਬੜੀ ਜਿਹੜੀ ਹੈ ਉਹ ਦਿਲਚਸਪ ਹੋਊਗੀ ਦੇਖਣ ਨੂੰ। ਤੇ ਇੱਦਾਂ ਹੀ ਤੁਹਾਨੂੰ ਅਗਲੀ ਸੀਟ ਬਾਰੇ ਦੱਸਦੇ ਹਾਂ। ਜਿਹੜੀ ਅਗਲੀ ਸੀਟ ਹੈ ਉਹ ਵੀ ਬੜੀ ਅਹਿਮ ਸੀਟ ਹੈ, ਉਹ ਗੁਆਂਢ ਦੀ ਹੀ ਸੀਟ ਹੈ ਜਲੰਧਰ ਦੇ, ਉਹ ਹੈ LUDHIANA ਲੋਕ ਸਭਾ ਹਲਕਾ। LUDHIANA ਲੋਕ ਸਭਾ ਹਲਕਾ ਬੜਾ ਹੀ ਮਜ਼ੇਦਾਰ ਇਸ ਵੇਲੇ ਸਥਿਤੀ ਬਣੀ ਹੋਈ ਹੈ। LUDHIANA ਲੋਕ ਸਭਾ ਹਲਕੇ ਦੇ ਵਿੱਚ ਰਵਨੀਤ ਸਿੰਘ ਬਿੱਟੂ ਕਾਂਗਰਸ ਦੇ ਸਿਟਿੰਗ ਐਮਪੀ ਸੀਗੇ, ਉਹ ਭਾਜਪਾ ਚਲੇ ਗਏ ਪਿਛਲੇ ਦਿਨਾਂ। ਤੇ ਜਦੋਂ ਭਾਜਪਾ ਚਲੇ ਗਏ ਤੇ ਕਾਂਗਰਸ ਨੇ ਬੜਾ ਇੱਕ ਜਿਹੜਾ ਆਪਣਾ ਗੁੱਸਾ ਦਿਖਾਇਆ। ਕਾਂਗਰਸ ਦੇ ਵੱਡੇ ਵੱਡੇ ਆਗੂ ਉਹਨਾਂ ਨੂੰ ਗੱਦਾਰ ਤੱਕ ਸ਼ਬਦ ਕਹਿ ਦਿੱਤਾ, ਸ਼ਬਦਾਂ ਨੂੰ ਇਸ ਤਰ੍ਹਾਂ ਵਰਤਿਆ ਕਿ ਭਾਂਡੇ ਵਾਂਗ ਮਾਂਜ ਦੇਵਾਂਗੇ, ਗੱਦਾਰ ਹੈ। ਤੇ ਰਵਨੀਤ ਸਿੰਘ ਬਿੱਟੂ ਵੀ ਅੱਗੇ ਕਈ ਤਰ੍ਹਾਂ ਦੇ ਤੰਜ ਕੱਸਦੇ ਨਜ਼ਰ ਆ ਰਹੇ ਹੈ। ਤੇ ਇੱਥੇ ਵੀ ਜਿਹੜਾ ਵੱਡੇ ਲੀਡਰ ਹੈ ਉਹ ਇਹ ਦਾਅਵਾ ਕਰਦੇ ਨਜ਼ਰ ਆਏ ਵੀ ਹੁਣ ਰਵਨੀਤ ਸਿੰਘ ਬਿੱਟੂ ਨੇ ਜਿਹੜਾ ਪਿੱਠ 'ਚ ਛੁਰਾ ਘੋਪਿਆ ਹੈ, ਉਹਦਾ ਜਿਹੜਾ ਉਹਨੂੰ ਜਿਹੜਾ ਜਵਾਬ 21 ਦਾ 31 ਦੇ ਕੇ ਮੋੜਾਂਗੇ, ਯਾਨੀ ਕਿ ਇਹ ਸੀਟ ਤੋਂ ਹਰਾਵਾਂਗੇ। ਇਹ ਬੜਾ ਦਿਲਚਸਪ ਰਿਹਾ ਕਿ ਕਾਂਗਰਸ ਨੇ ਇੱਥੋਂ ਲੋਕਲ ਕੈਂਡੀਡੇਟ ਜਿਹੜੇ ਕੋਈ ਵੀ ਐਮਐਲਏ, ਸਾਬਕਾ ਐਮਐਲਏ ਜਿਹੜੇ ਰਹੇ ਆ ਜਾਂ ਵੱਡੇ ਆਗੂ ਆ, ਉਹਨਾਂ ਦੀ ਬਜਾਏ Punjab ਕਾਂਗਰਸ ਦਾ ਜਿਹੜਾ ਪ੍ਰਧਾਨ ਹੈ ਰਾਜਾ ਵੜਿੰਗ, ਉਹਨੇ ਖੁਦ ਇੱਥੇ ਜਿਹੜਾ ਆਪਣੇ ਚੋਣ ਮੈਦਾਨ 'ਚ ਉਤਰ ਗਿਆ ਤਾਂ ਕਿ ਉਹਨਾਂ ਦਾ ਕਹਿਣਾ ਵੀ ਰਵਨੀਤ ਸਿੰਘ ਬਿੱਟੂ ਨੂੰ ਇਹ ਪਤਾ ਲੱਗੇ ਵੀ ਜੇ ਉਹ ਆਪਣੇ ਆਪ ਨੂੰ ਵੱਡਾ ਆਗੂ ਆਖਦਾ ਹੈ ਤੇ ਉਹ ਕਾਂਗਰਸ ਕਰਕੇ ਸੀਗਾ, ਤੇ ਕਾਂਗਰਸ ਦੇ ਜਿਹੜਾ ਵੀ ਚਾਹੇ ਪ੍ਰਧਾਨ ਹੈ ਚਾਹੇ ਕਿਸੇ ਨੂੰ ਭੇਜਿਆ ਜਾਵੇ, ਉਹ ਜਿਹੜਾ ਜਿੱਤ ਕੇ ਉਹ ਆਪਣੀ ਸੀਟ ਹੈ ਵਾਪਸ ਕਾਂਗਰਸ ਦੀ ਝੋਲੀ ਪਾਈ ਜਾਏਗੀ, ਜਿਹੜੀ ਕਿ ਰਵਨੀਤ ਸਿੰਘ ਬਿੱਟੂ ਦੀ ਝੋਲੀ ਜਿੱਦਾਂ ਪਾਈ ਸੀਗੀ। ਤੇ ਰਵਨੀਤ ਸਿੰਘ ਬਿੱਟੂ ਨੂੰ ਇਹ ਸਬਕ ਸਿਖਾਇਆ ਜਾਵੇਗਾ। ਪ੍ਰਤਾਪ ਸਿੰਘ ਬਾਜਵਾ ਵੀ ਇਹ ਕਹਿੰਦੇ ਨਜ਼ਰ ਆਏ ਕਿ ਭਾਂਡੇ ਵਾਂਗ ਮਾਂਜ ਦੇਵਾਂਗੇ ਤੇ ਲੁਧਿਆਣੇ ਹੀ DERA ਲਾਵਾਂਗੇ ਤੇ ਰਵਨੀਤ ਸਿੰਘ ਬਿੱਟੂ ਨੂੰ ਹਰ ਹਾਲਤ 'ਚ ਮੁੱਛ ਦਾ ਸਵਾਲ ਬਣਾ ਕੇ ਹਰਾਵਾਂਗੇ, ਜਿੱਦਾਂ ਮਰਜ਼ੀ ਉਹਨੂੰ ਹਰਾਇਆ ਜਾਵੇਗਾ। ਤੇ ਅੱਗੇ ਰਵਨੀਤ ਸਿੰਘ ਬਿੱਟੂ ਨੇ ਵੀ ਕਿਹਾ ਵੀ ਇਹ ਪ੍ਰਤਾਪ ਸਿੰਘ ਬਾਜਵਾ ਜਿਹੜੀ ਗੱਲਾਂ ਕਰਦੇ ਨੇ, ਇਹ ਐਕਚੁਅਲ ਦੇ ਵਿੱਚ ਰਾਜਾ ਵੜਿੰਗ ਦਾ ਹੀ ਕੰਡਾ ਕੱਢਣਾ ਚਾਹੁੰਦੇ ਆ। ਉਹਨਾਂ ਨੇ ਇਹ ਕਹਿ ਦਿੱਤਾ ਵੀ ਬੜੇ ਸ਼ੈਤਾਨ ਹੈ ਪ੍ਰਤਾਪ ਸਿੰਘ ਬਾਜਵਾ, ਇਹ ਜਿਹੜੇ ਮੁੱਛ ਦਾ ਸਵਾਲ ਦੀ ਗੱਲ ਕਰਦੇ ਆ, ਭਾਂਡੇ ਵਾਂਗ ਮਾਂਜਣ ਦੀ ਕਰਦੇ ਆ, ਇਹ ਭਾਂਡੇ ਨੂੰ ਮਾਂਜਣ ਦੀ ਗੱਲ ਜਿਹੜੀ ਹੈ ਉਹ ਰਾਜਾ ਵੜਿੰਗ ਵੱਲ ਨੂੰ ਕਹਿ ਰਹੇ ਨੇ। ਤੇ ਬੜੀ ਦਿਲਚਸਪ ਸਥਿਤੀ, ਇੱਕ ਦੂਜੇ ਤੇ ਜਿਹੜੀ ਵਾਰ ਪ੍ਰਤਿਆਵਾਰ ਹੋ ਰਹੇ ਨੇ। ਇਹ ਲੁਧਿਆਣੇ ਦੇ ਲੋਕ ਜਿਹੜੇ ਆ, ਪੰਜਾਬ ਦੇ ਲੋਕ ਬੜੇ ਗੌਰ ਨਾਲ ਦੇਖ ਰਹੇ ਨੇ ਵੀ ਆਖਰ ਇਹ ਕੀ ਤਮਾਸ਼ਾ ਹੋ ਰਿਹਾ ਹੈ। ਤੇ ਇਹ ਤਮਾਸ਼ਾ ਇਸ ਕਰਕੇ ਹੋ ਰਿਹਾ ਕਿਉਂਕਿ ਇੱਥੋਂ ਰਵਨੀਤ ਸਿੰਘ ਬਿੱਟੂ ਚੋਣ ਮੈਦਾਨ 'ਚ ਉਤਰੇ ਨੇ ਭਾਜਪਾ ਦੀ ਟਿਕਟ ਤੋਂ, ਤੇ ਲਗਾਤਾਰ ਦੂਜੇ ਪਾਰਟੀਆਂ ਦੇ ਆਗੂ ਵੀ ਜਿਹੜੇ ਆ ਉਹ ਚਾਹੇ ਅਸ਼ੋਕ ਪ੍ਰਾਸ਼ਰ ਪੱਪੀ ਹੈ ਇੱਥੇ ਜਿਹੜੇ MLA ਹੈ, ਚਾਹੇ ਰਣਜੀਤ ਸਿੰਘ ਢਿੱਲੋਂ ਹੈ ਉਹ ਅਕਾਲੀ ਦਲ ਤੋਂ ਹੈ, ਤੇ ਉਹ ਵੀ ਇੱਕ ਦੂਜੇ ਦੇ ਤੰਜ ਕਾਂਗਰਸ ਤੇ ਭਾਜਪਾ ਦੇ ਤੰਜ, ਇੱਕ ਦੂਜੇ ਪਾਰਟੀਆਂ ਦੇ ਉਮੀਦਵਾਰਾਂ ਦੇ ਤੰਜ ਕੱਸਦੇ ਦਿਖਾਈ ਦੇ ਰਹੇ ਹੈ। ਤੇ ਲਗਾਤਾਰ ਮੇਨ ਜਿਹੜੀ ਲੜਾਈ ਹੈ ਉਹ ਇਸ ਵੇਲੇ ਕਾਂਗਰਸ ਦੇ ਜਿਹੜੇ ਆਗੂਆਂ ਦੀ ਉਹ ਭਾਜਪਾ ਦੇ ਨਾਲ ਛਿੜੀ ਹੋਈ ਹੈ, ਜਿਹੜਾ ਸ਼ਬਦੀ ਜੰਗ ਤੇਜ਼ ਚੱਲੀ ਹੋਈ ਹੈ। ਐਦਾਂ ਹੀ ਤੀਸਰੀ ਸੀਟ ਅਸੀਂ ਤੁਹਾਨੂੰ ਦੱਸਦੇ ਹਾਂ, ਜਿਹੜੀ ਹੌਟ ਸੀਟ ਬੜੀ ਮੰਨੀ ਗਈ ਹੈ, ਉਹ ਆ ਬਠਿੰਡਾ। ਬਠਿੰਡਾ ਇਸ ਕਰਕੇ ਹੌਟ ਸੀਟ ਹੈ ਕਿਉਂਕਿ ਇੱਥੋਂ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਕੈਂਡੀਡੇਟ ਦੇ ਤੌਰ ਤੇ ਉਤਰੇ ਹੈ, ਤੇ ਪਿਛਲੀ ਵਾਰੀ ਵੀ ਉਹ ਸਿਟਿੰਗ ਐਮਪੀ ਸੀਗੇ। ਪਰ ਇਹ ਹੌਟ ਸੀਟ ਇਸ ਕਰਕੇ ਵੀ ਬਣ ਗਈ ਹੈ, ਇੱਥੇ ਮੁੱਛ ਦਾ ਸਵਾਲ ਇਸ ਕਰਕੇ ਬਣ ਗਿਆ ਕਿਉਂਕਿ ਉੱਥੋਂ ਅਕਾਲੀ ਦਲ ਨੂੰ ਇੱਕ ਸੈਟਬੈਕ ਪਹੁੰਚਿਆ ਹੈ। ਸੈਟਬੈਕ ਕੀ ਪਹੁੰਚਿਆ ਕਿ ਇੱਥੇ ਦੇ ਜਿਹੜੇ ਵੱਡੇ ਆਗੂ ਸੀ ਸਿਕੰਦਰ ਸਿੰਘ ਮਲੂਕਾ, ਉਹਨਾਂ ਦੇ ਬੇਟੇ ਤੇ ਬਹੂ ਨੇ ਪਾਰਟੀ ਨੂੰ ਅਲਵਿਦਾ ਕਰਕੇ ਇੱਕ ਤਰ੍ਹਾਂ ਦਾ ਉਹਨਾਂ ਦਾ ਸਾਥ ਅਕਾਲੀ ਦਲ ਦਾ ਛੱਡ ਕੇ ਉਹ ਭਾਜਪਾ ਜੁਆਇਨ ਕਰ ਲਈ ਸੀ। ਤੇ ਭਾਜਪਾ ਨੇ ਪਰਮਪਾਲ ਕੌਰ ਜਿਹੜੀ ਸਿੱਧੂ ਹੈ, ਸਿਕੰਦਰ ਸਿੰਘ ਮਲੂਕਾ ਦੀ ਜਿਹੜੀ ਨੂੰਹ ਹੈ, ਉਹਨਾਂ ਨੂੰ ਹੀ ਟਿਕਟ ਦੇ ਕੇ ਚੋਣ ਮੈਦਾਨ 'ਚ ਉਤਾਰਿਆ ਹੈ ਤਾਂ ਕਿ ਅਕਾਲੀ ਦਲ ਦੀ ਵੋਟ ਬੈਂਕ ਤੇ ਸੇਧ ਪਹੁੰਚ ਸਕੇ। ਤੇ ਸੇਧ ਪਹੁੰਚੂਗਾ ਨਹੀਂ ਪਹੁੰਚੂਗਾ ਤਾਂ ਭਵਿੱਖ ਹੀ ਦੱਸੂਗਾ, ਪਰ ਇੱਥੇ ਹਰਸਿਮਰਤ ਬਾਦਲ ਲਈ ਹੁਣ ਮੁੱਛ ਦਾ ਸਵਾਲ ਹੈ, ਸ਼੍ਰੋਮਣੀ ਅਕਾਲੀ ਦਲ ਲਈ ਮੁੱਛ ਦਾ ਸਵਾਲ ਹੈ, ਸੁਖਬੀਰ ਸਿੰਘ ਬਾਦਲ ਦੀ ਮੁੱਛ ਦਾ ਸਵਾਲ ਹੈ, ਕਿਉਂਕਿ ਹਰ ਹਾਲਤ 'ਚ ਉਹਨਾਂ ਦਾ ਹੈ ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇਗਾ ਜੀ ਭਾਜਪਾ ਨੂੰ ਕਿ ਇਹਨਾਂ ਨੇ ਉਹਨਾਂ ਦੇ ਜਿਹੜੇ ਭੀਤਰਘਾਤ ਕੀਤੀ ਹੈ ਤੇ ਜਿਹੜੀ ਕੋਸ਼ਿਸ਼ ਹੋਈ ਹੈ ਤੇ ਇਹਦਾ ਸਬਕ ਸਿਖਾ ਕੇ ਹਰਸਿਮਰਤ ਕੌਰ ਬਾਦਲ ਨੂੰ ਇੱਥੋਂ ਜਿਤਾਇਆ ਜਾਵੇਗਾ। ਐਦਾਂ ਹੀ ਅਗਲੀ ਸੀਟ ਤੁਹਾਨੂੰ ਦੱਸਣ ਜਾ ਰਹੇ ਹਾਂ ਪਟਿਆਲਾ ਦੀ। ਪਟਿਆਲਾ ਵੀ ਬੜੀ ਹੌਟ ਸੀਟ ਮੰਨੀ ਜਾ ਰਹੀ ਹੈ ਸਾਰੇ ਨਜ਼ਰਾਂ, ਕਿਉਂਕਿ ਇਹ ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਹੈ ਤੇ ਇੱਥੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਭਾਜਪਾ ਸ਼ਾਮਲ ਹੋ ਗਏ ਸੀ, ਬਾਅਦ ਚ ਉਹਨਾਂ ਦੀ ਧਰਮ ਪਤਨੀ ਸਿਟਿੰਗ ਐਮਪੀ ਕਾਂਗਰਸ ਦੇ ਜਿਹੜੇ ਪਰਨੀਤ ਕੌਰ ਹੈ, ਉਹ ਵੀ ਭਾਜਪਾ ਚਲੇ ਗਏ ਹੈ ਤੇ ਭਾਜਪਾ ਨੇ ਉਹਨਾਂ ਨੂੰ ਟਿਕਟ ਦਿੱਤੀ ਹੋਈ ਹੈ। ਤੇ ਹੁਣ ਜਿਹੜੇ ਉੱਥੇ ਕਾਂਗਰਸ ਦੇ ਜਿਹੜੇ ਵਰਕਰ ਹੈ ਤੇ ਉਹ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਨੇ ਉਤਾਰਿਆ ਹੈ ਤੇ ਉਹ ਇਸ ਗੱਲ ਤੇ ਮੁੱਛ ਦਾ ਸਵਾਲ ਹੈ ਕਿ ਉਹਨੂੰ ਜਿਤਾਉਂਦੇ ਹੈ ਜਾਂ ਉਹ ਭਾਜਪਾ ਨੂੰ ਹਰਾਉਂਦੇ ਹੈ, ਇਹ ਖਾਸ ਕਰਕੇ ਦੇਖਣ ਵਾਲਾ ਸੀਨ ਹੋਵੇਗਾ। ਤੁਹਾਨੂੰ ਦੱਸ ਦਈਏ ਵੀ ਇਹ ਜਿਹੜੇ ਪੰਜਾਬ ਦੇ ਇਲੈਕਸ਼ਨ ਹੈ, ਇਸ ਕਰਕੇ ਵੀ ਥੋੜੇ ਮਹੱਤਵਪੂਰਨ ਹੋਏ ਪਏ ਆ, ਕਿਉਂਕਿ ਕਿਸਾਨਾਂ ਵੱਲੋਂ ਬੜਾ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਜਗ੍ਹਾ ਜਗ੍ਹਾ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਖਾਸ ਕਰਕੇ ਜਿਹੜਾ ਬਠਿੰਡਾ ਹਲਕੇ ਦੇ ਵਿੱਚ ਵੀ ਕਿਤੇ ਦੇਖਣਾ ਮਿਲਿਆ, ਪਰਮਪਾਲ ਕੌਰ ਸਿੱਧੂ ਨੂੰ ਵਿਰੋਧ ਸਾਹਮਣਾ ਕਰਨਾ ਪਿਆ ਹੈ। ਤੇ ਇਸ ਤੋਂ ਇਲਾਵਾ ਜਿਹੜਾ ਫਰੀਦਕੋਟ ਹਲਕਾ ਹੈ, ਉਹ ਵੀ ਜਿੱਥੇ ਗਾਇਕ ਤੇ ਅਭਿਨੇਤਾ ਜਿਹੜੇ ਪੰਜਾਬੀ ਫਿਲਮਾਂ ਇੰਡਸਟਰੀ ਦੇ ਅਭਿਨੇਤਾ ਉਹ ਵੀ ਉਤਰੇ ਹੋਏ ਹੈ, ਕਰਮਜੀਤ ਅਨਮੋਲ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਉਤਾਰਿਆ ਤੇ ਹੰਸਰਾਜ ਹੰਸ ਜਿਨ੍ਹਾਂ ਨੂੰ ਭਾਜਪਾ ਨੇ ਚੋਣ ਮੈਦਾਨ 'ਚ ਉਤਾਰਿਆ। ਉੱਥੇ ਹਰ ਜਗ੍ਹਾ ਕਿਸਾਨ ਜਿਹੜੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਖਾਸ ਕਰਕੇ ਹੰਸਰਾਜ ਹੰਸ ਨੂੰ, ਭਾਜਪਾ ਦੇ ਉਮੀਦਵਾਰ ਨੂੰ ਕਾਫੀ ਰੋਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਹੰਸ ਉਹ ਕਿਸਾਨਾਂ ਦੇ ਵੀ ਮੁੱਛ ਦਾ ਸਵਾਲ ਇੱਥੇ ਨਜ਼ਰ ਆ ਰਿਹਾ ਕਿ ਪੰਜਾਬ 'ਚ ਜਿੱਥੇ ਜਿੱਥੇ ਭਾਜਪਾ ਦੇ ਉਮੀਦਵਾਰ ਹੈ ਉਹਨਾਂ ਨੂੰ ਹਰਾਉਣ ਦੀ ਜਿਹੜੀ ਉਹਨਾਂ ਨੇ ਗੱਲ ਆਖੀ ਹੈ ਵੀ ਉਹਨਾਂ ਲਈ ਵੀ ਮੁੱਛ ਦਾ ਸਵਾਲ ਹੈ ਕਿ ਉਹ ਭਾਜਪਾ ਦੇ ਉਮੀਦਵਾਰਾਂ ਨੂੰ ਹਰਾਉਣਗੇ। ਹੁਣੇ ਆਉਣ ਵਾਲਾ ਟਾਈਮ ਹੀ ਦੱਸੂਗਾ ਵੀ 4 ਜੂਨ ਨੂੰ ਜਦੋਂ EVM ਦੇ ਲੌਕ ਖੁੱਲੂਗੇ, 1 ਜੂਨ ਨੂੰ ਮਤਦਾਨ ਹੋਣਾ ਹੈ, ਉਸ ਤੋਂ ਬਾਅਦ EVM ਦੇ ਲੌਕ ਖੁੱਲਣਗੇ, ਉਸ ਤੋਂ ਬਾਅਦ ਨਤੀਜੇ ਆਉਣਗੇ ਤੇ ਉਦੋਂ ਹੀ ਪਤਾ ਲੱਗੂਗਾ ਕਿ ਆਖਰ ਹੁਣ ਕਿਹਦੀ ਮੁੱਛ ਬਚਦੀ ਹੈ ਤੇ ਕਿਹਦਾ ਸਵਾਲ ਜਿਹੜਾ ਉਹ ਉਹਦਾ ਉੱਤਰ ਮਿਲਦਾ ਹੈ ਤੇ ਪੰਜਾਬ ਦੀ ਜਨਤਾ ਕਿਹਨੂੰ ਜਿਹੜੀ ਹੈ ਉਹ ਸੱਤਾ ਦੀ ਕੁਰਸੀ ਤੇ ਬਿਠਾਉਂਦੀ ਹੈ ਤੇ ਸੰਸਦ ਦੇ ਅੰਦਰ ਲੈ ਕੇ ਜਾਂਦੀ ਹੈ। ਇੱਦਾਂ ਹੀ ਤੁਹਾਨੂੰ ਅਸੀਂ ਪੰਜਾਬ ਦੇ ਨਾਲ ਜਿਹੜੀਆਂ ਰਾਜਨੀਤਿਕ ਸਟੋਰੀਆਂ ਉਹਦੇ ਵੱਡੇ ਅਪਡੇਟ ਤੁਹਾਨੂੰ ਇੱਦਾਂ ਲਗਾਤਾਰ ਦਿੰਦੇ ਰਵਾਂਗੇ। ਤੁਸੀਂ ਸਾਡੀਆਂ ਖਬਰਾਂ www.jagtilehar.com ਤੇ ਵੀ ਦੇਖ ਸਕਦੇ ਹੋ, ਲਗਾਤਾਰ YouTube channel Jagrati Lehar ਤੇ ਵੀ ਦੇਖ ਸਕਦੇ ਹੋ ਤੇ Facebook page Jagrati Lehar digital ਤੇ ਵੀ ਦੇਖ ਸਕਦੇ ਹੋ। ਤੁਹਾਨੂੰ ਇੱਦਾਂ ਹੀ ਦੇਸ਼ ਦੁਨੀਆ ਦੀਆਂ ਖਬਰਾਂ ਦਿੰਦੇ ਰਵਾਂਗੇ। ਬਣੇ ਰਹੋ ਜਾਗਤੀ ਲਹਿਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਜਾਗਤੀ ਲਹਿਰ ਡਿਜੀਟਲ ਤੁਹਾਡਾ ਸਵਾਗਤ ਹੈ। ਮੈਂ ਗੌਤਮ ਜਲੰਧਰੀ। ਮੁੱਛ ਦਾ ਸਵਾਲ, ਆਮ ਤੌਰ ਤੇ ਤੁਸੀਂ ਪੰਜਾਬੀ 'ਚ ਕਹਾਵਤ ਕਈ ਵਾਰ ਸੁਣਦੇ ਰਹੇ ਹੋ ਲੋਕਾਂ ਦੇ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਾਰਕਾਂ ਦੇ ਵੀ ਮੁੱਛ ਦਾ ਸਵਾਲ ਹੈ। ਆਖਰ ਅੱਜ ਅਸੀਂ ਇਹ ਗੱਲ ਕਿਉਂ ਕਰ ਰਹੇ ਨੇ? ਕਿਉਂਕਿ ਪੰਜਾਬ 'ਚ ਚੋਣਾਂ ਹੋ ਰਹੀਆਂ ਨੇ, ਦੇਸ਼ ਚੋਣਾਂ ਦੇ ਮਹਾਕੁੰਭ 'ਚ ਡੁਬਕੀ ਲਗਾ ਰਿਹਾ ਹੈ ਤੇ ਪੰਜਾਬ 'ਚ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਲਗਭਗ ਆਪਣੇ ਉਮੀਦਵਾਰ ਉਤਾਰ ਦਿੱਤੇ ਹੈ ਤੇ ਸਥਿਤੀਆਂ ਲਗਭਗ ਸਪਸ਼ਟ ਹੈ। ਜ਼ਿਆਦਾਤਰ ਚੋਣ ਸਭਾ ਹਲਕੇ ਜਿਹੜੇ 13 ਹੈ ਪੰਜਾਬ ਦੇ, ਉਤੋਂ ਇਹ ਕਲੀਅਰ ਹੋ ਚੁੱਕਾ ਹੈ ਕਿ ਕੌਣ ਲੀਡਰ ਕਿਹਦੇ ਸਾਹਮਣੇ ਹੈ, ਚੋਣ ਮੈਦਾਨ 'ਚ ਨਿਤਰਿਆ ਹੋਇਆ, ਤੇ ਲੋਕਾਂ ਨੂੰ ਵੀ ਇਹਦੇ ਬਾਰੇ ਪਤਾ ਚੱਲ ਚੁੱਕਾ ਹੈ। ਤੇ ਹੁਣ ਕਈ ਸੀਟਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਹੌਟ ਸੀਟ ਕਿਹਾ ਜਾਂਦਾ ਹੈ, ਹੌਟ ਸੀਟਾਂ ਤੇ ਮੁੱਛ ਦਾ ਸਵਾਲ ਉਹਨਾਂ ਕੈਂਡੀਡੇਟਾਂ ਲਈ ਬਣ ਗਿਆ ਹੈ। ਤੇ ਅੱਜ ਅਸੀਂ ਇਹਨਾਂ ਹੀ ਹੌਟ ਸੀਟਾਂ ਦੀ ਗੱਲ ਕਰਨ ਜਾ ਰਹੇ ਹਾਂ। ਕਿਹੜੀਆਂ ਇਹ ਪੰਜਾਬ ਦੀਆਂ ਹੌਟ ਸੀਟਾਂ ਜਿੱਥੇ ਲੋਕਾਂ ਦੀ ਹੀ ਨਹੀਂ, ਦੇਸ਼ ਵਿਦੇਸ਼ ਦੇ ਜਿਹੜੇ ਰਾਜਨੀਤੀ 'ਚ, ਪੰਜਾਬ ਦੀ ਸਿਆਸਤ 'ਚ ਦਿਲਚਸਪੀ ਰੱਖਣ ਵਾਲਿਆਂ ਦੀ ਨਜ਼ਰ ਟਿਕੀ ਹੋਈ ਹੈ। ਤੇ ਜਿੱਦਾਂ ਹੀ ਕੈਂਡੀਡੇਟ ਹੁਣ ਸਾਫ਼ ਹੋਏ ਹੈ, ਇਹਨਾਂ ਨੂੰ ਲੈ ਕੇ ਉਤਸੁਕਤਾ ਵੱਧਦੀ ਜਾ ਰਹੀ ਹੈ ਕਿ ਆਖਰ ਇਹਨਾਂ ਸੀਟਾਂ ਤੇ ਕੌਣ ਬਾਜੀ ਮਾਰੂਗਾ। ਤੇ ਵੱਖ-ਵੱਖ ਆਪਾਂ ਸ਼ਹਿਰਾਂ 'ਚ, ਪਾਰਕਾਂ 'ਚ ਗੱਲ ਕਰ ਲਈਏ, ਸੱਤਾਂ ਦੇ ਪਿੰਡਾਂ ਜਾਂ ਸੱਤਾਂ ਦੇ ਗੱਲ ਕਰ ਲਈਏ, ਹੋਰ ਜਿੱਥੇ ਵੀ ਜਨਤਕ ਥਾਵਾਂ ਤੇ ਆਮ ਤੌਰ ਤੇ ਇਹ ਗੱਲਾਂ ਹੁੰਦੀਆਂ ਦੇਖੀਆਂ ਜਾ ਰਹੀਆਂ। ਤੇ ਇਹ ਸੀਟਾਂ ਕੌਣ ਹੈ, ਅਸੀਂ ਇਹ ਸੀਟਾਂ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਜਲੰਧਰ ਲੋਕ ਸਭਾ ਹਲਕੇ ਦੀ। ਜਲੰਧਰ ਲੋਕ ਸਭਾ ਹਲਕਾ ਦੁਆਬੇ ਦਾ ਅਹਿਮ ਹਲਕਾ ਮੰਨਿਆ ਜਾ ਰਿਹਾ ਹੈ, ਜਿੱਥੇ ਕਿ ਵੱਡੇ ਆਗੂ ਜਿਹੜੇ ਆ ਉਹ ਇਸ ਵੇਲੇ ਚੋਣ ਮੈਦਾਨ 'ਚ ਉਤਰੇ ਹੋਏ ਆ। ਵੱਡੇ ਆਗੂ ਦਾ ਨਾਮ ਹੈ ਚਰਨਜੀਤ ਸਿੰਘ ਚੰਨੀ। ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਇਸ ਲੋਕ ਸਭਾ ਹਲਕੇ ਤੋਂ ਕਾਂਗਰਸ ਨੇ ਉਹਨਾਂ ਨੂੰ ਟਿਕਟ ਦੇ ਕੇ ਚੋਣ ਮੈਦਾਨ 'ਚ ਉਤਾਰਿਆ ਹੈ। ਤੇ ਇਸ ਵੇਲੇ ਉੱਥੇ ਚਰਨਜੀਤ ਚੰਨੀ ਦੀ ਮੁੱਛ ਦਾ ਸਵਾਲ ਬਣਿਆ ਹੈ। ਕੱਲੀ ਚਰਨਜੀਤ ਚੰਨੀ ਦੀ ਮੁੱਛ ਹੀ ਨਹੀਂ, ਇੱਥੇ ਤੁਹਾਨੂੰ ਦੱਸ ਦਈਏ ਹੋਰ ਵੀ ਪਾਰਟੀਆਂ ਦੇ ਜਿਹੜੇ ਆਗੂ ਹੈ ਉਹਨਾਂ ਦੀ ਵੀ ਮੁੱਛ ਦਾ ਸਵਾਲ ਹੈ, ਜਿਨ੍ਹਾਂ 'ਚ ਸੁਸ਼ੀਲ ਰਿੰਕੂ ਜਿਹੜੇ ਆਮ ਆਦਮੀ ਪਾਰਟੀ ਦੇ ਸਿਟਿੰਗ ਐਮਪੀ ਸੀਗੇ, ਉਹ ਪਾਰਟੀ ਬਦਲ ਕੇ ਭਾਜਪਾ 'ਚ ਚਲੇ ਗਏ। ਤੇ ਹੁਣ ਭਾਜਪਾ ਨੂੰ ਵੀ ਲੱਗਦਾ ਹੈ ਵੀ ਸਾਡੀ ਮੁੱਛ ਦਾ ਸਵਾਲ ਹੈ ਵੀ ਇਹ ਸਿਟਿੰਗ ਐਮਪੀ ਸਾਡੇ ਵੱਲ ਆਇਆ, ਹੁਣ ਅਸੀਂ ਇਹਨੂੰ ਜਿਤਾ ਕੇ ਭੇਜਣਾ ਹੈ, ਤਾਂ ਕਿ ਜਿਹੜਾ ਸੁਸ਼ੀਲ ਰਿੰਕੂ ਦਾ ਆਪ 'ਚ ਭਾਜਪਾ 'ਚ ਆਉਣਾ ਵੀ ਸਾਰਥਕ ਹੋ ਜਾਵੇ ਤੇ ਭਾਜਪਾ ਵੱਲੋਂ ਆਪ 'ਚ ਉਹਨੂੰ ਲਿਆਉਣਾ ਵੀ ਸਾਰਥਕ ਹੋ ਜਾਵੇ। ਤੇ ਲਗਾਤਾਰ ਹੁਣ ਜਲੰਧਰ ਦੇ ਲੋਕ ਇਹ ਚੀਜ਼ ਨੂੰ ਗੌਰ ਨਾਲ ਦੇਖ ਰਹੇ ਹੈ। ਤੇ ਅਗਲਾ ਜਿਹੜਾ ਕੈਂਡੀਡੇਟ ਹੈ ਉਹਦਾ ਨਾਮ ਹੈ ਮਹਿੰਦਰ ਸਿੰਘ ਕੇਪੀ। ਮਹਿੰਦਰ ਸਿੰਘ ਕੇਪੀ ਲਈ ਵੀ ਇਹ ਮੁੱਛ ਦਾ ਸਵਾਲ।